ਵੀਰ ਦੇ ਇਲਾਕੇ ਦਾ ਸੁਖਵੀਰ ਗੁਰੂਸਰੀਆ, ਪਹਿਲੇ ਕੁਆਟਰ ਦੀ ਪਹਿਲੀ ਕਬੱਡੀ, ਚਾਰ ਜਾਫੀ ਤਿਆਰ ਹੈ, ਖੇਡ ਵੱਡੀ ਹੈ। ਇੱਕ ਪਾਸੇ ਸੁੱਚੇ ਸੂਰਮੇ ਦਾ ਪਿੰਡ ਸਮਾਓ ਹੈ, ਦੂਜੇ ਪਾਸੇ ਟੀਮ ਮੇਰੇ ਵੀਰੋ ਖੀਵੇ ਦੀ। ਟੱਕਰ, ਪਹਿਲਾ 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 ਜੱਫਾ।
ਓ ਪਹਿਲਾ ਜੱਫਾ, ਪਹਿਲਾ ਜੱਫਾ, ਪਹਿਲਾ ਜੱਫਾ, ਪਹਿਲਾ ਜੱਫਾ ਖੇਡ ਮੈਦਾਨ ਵਿੱਚ ਲੱਗ ਗਿਆ ਮੇਰੇ ਵੀਰੋ। ਪਹਿਲੇ ਕੁਆਟਰ ਦਾ ਪਹਿਲਾ ਜੱਫਾ ਰੇਡ ਪਾਉਣ ਲਈ ਕਹਿੰਦੇ ਚੱਕ ਵਾਲੀ ਸ਼ੇਰ ਪਿੰਡ ਹੈ। ਆਓ ਕਹਿੰਦੇ ਸ਼ੀਰਾ ਵਧਿਆ ਹੋਇਆ ਮੇਰੇ ਵੀਰੋ, ਝਨੇੜੀ ਵਾਲਾ ਬੱਬੂ ਮੁੰਡਾ ਪੰਡਤਾਂ ਦਾ ਤਿਆਰ ਹੈ। ਝੰਡੇ ਵਾਲਿਆ, ਇਧਰ ਭਾਜੀਆਂ ਭਾਜੀਆਂ ਪੈ ਗਈਆਂ ਜੇ ਬਰਾਬਰ ਨਾ ਕਰੀਆਂ।
ਸਿਰਾ ਓਏ ਗੱਭਰੂਆ, ਸਿਰਾ ਓਏ ਗੱਭਰੂਆ, ਸਿਰਾ ਓਏ ਗੱਭਰੂਆ, ਓਏ ਭੀਖੀ ਵਾਲਿਓ ਜੱਫੇ ਤੇ ਜੱਫਾ,
ਫੇਰ ਓਏ ਜੱਫੇ ਦੇ ਜੱਫਾ, ਠਾ ਜੱਫਾ।
ਓਏ ਸੈਣੀ ਜਾਫੀ ਨੇ ਦਿੱਤਾ ਲਾ ਜੱਫਾ। ਆਏ ਮਲਕੀਤ ਸਾਹਿਬ ਦਾ ਪੁੱਤਰ ਗੱਲ ਸਿਰੇ ਲਾ ਗਿਆ, ਪਰ ਕੌਣ ਧੰਨਾ ਸ਼ਹੀਦ ਦੇ ਮੇਲੇ ਦਾ ਨੌਜਵਾਨ ਕਹਿੰਦੇ ਸੋਨੇ ਦੇ ਕੰਠੇ ਦਾ ਜੇਤੂ, ਬਾਬੇ ਦਾ ਚਹੇਤਾ, ਇਹ ਆ ਨੌਜਵਾਨ ਖੀਵੇ ਵਾਲਾ ਜਾਦੂ। ਕਬੱਡੀ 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 ਕਬੱਡੀ, ਡਾਕਟਰਾਂ ਕਬੱਡੀ ਕਬੱਡੀ ਹੁੰਦੀ, ਡਾਕਟਰਾਂ ਕਬੱਡੀ ਕਬੱਡੀ ਹੁੰਦੀ।
ਕਬੱਡੀ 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 ਹੁੰਦੀ ਹੈ ਮੇਰੇ ਵੀਰੋ। ਸਾਡਾ ਅਮਰਿੰਦਰ ਬਾਬਾ ਗਰਾਊਂਡ ਪ੍ਰਧਾਨ ਆ ਲਵੀ ਅਮਰਿੰਦਰ, ਤੈਂ ਖਿਆਲ ਰੱਖਣਾ ਹੈ, ਪਰ ਕਹਿੰਦੇ ਬਰਿਆਂ ਵਾਲਾ ਰੇਡ ਪਾ ਰਿਹਾ ਹੈ। ਇਹਦਾ ਚਾਚਾ ਕਹਿੰਦਾ ਆਪਾਂ 1500 ਦੇਣਾ ਹੈ। ਗੁਰਪ੍ਰੀਤ ਬਰਿਆਂ ਵਾਲੇ ਨੂੰ ਮੇਰੇ ਵੀਰੋ 1500 ਦਿੱਤਾ ਜਾਵੇਗਾ।
ਕਿਆ ਹੋ ਗਿਆ? ਮੂੰਹ ਸਪਰੇਅ ਲੈਣੀ ਹੈ
ਉਧਰ ਹੈਲੀ ਜੈਰਦਾਰ ਦੇ ਨਾਲ ਸਾਡਾ ਸ਼ਰਨੀ ਵੀਰ ਹੈ, ਉਹ ਸਮਾ ਵਾਲੇ ਸੱਤੀ ਦਾ ਜੱਫਾ ਕਹਿੰਦੇ 500 ਦਾ ਹੈ।
ਭਾਈ, ਮੂੰਹ ਸਪਰੇਅ ਪੁੱਜਦੀ ਕਰੋ ਜੀ ਗਰਾਊਂਡ ਦੇ ਵਿੱਚ, ਮੂੰਹ ਸਪਰੇਅ ਜਿਹੜੀ ਪੁੱਜਦੀ ਕਰ ਦਈਏ।
ਔਰ ਮੇਰੀ ਬੇਨਤੀ ਹੈ ਵੀ ਗੋਪੀ ਤੇਰਾ ਸਨਮਾਨ ਇਸ ਮੈਚ ਤੋਂ ਬਾਅਦ ਹੀ ਕਰਾਂਗੇ। ਮੇਰੀ ਬੇਨਤੀ ਹੈ ਜਿਹੜੇ ਵੀਰਾਂ ਨੇ ਮੋਟਰਸਾਈਕਲ ਦੇਣਾ, ਇੱਕ ਦੋ ਲਿਸਟ ਦੇ ਦਿਓ ਜੀ ਤੇ ਮੋਟਰਸਾਈਕਲ ਵੀ ਆਪਾਂ ਗਰਾਊਂਡ ਦੇ ਲਾਗੇ ਰੱਖੀਏ। ਬਹੁਤ ਧੰਨਵਾਦ ਹੋਣਾ। ਹਰ ਜੱਫਾ ਕਹਿੰਦੇ ਸੱਤੀ ਦਾ ਮੇਰੇ ਵੀਰੋ 500 ਦਾ। ਤਿੰਨ ਕਬੱਡੀਆਂ ਦੇ 1500 ਆ ਜੀ ਗੁਰਪ੍ਰੀਤ ਦੀਆਂ ਤਿੰਨ ਕਬੱਡੀਆਂ ਤੇ।
ਡਾਕਟਰ ਡਾਕਟਰ ਸਨਮਾਨ ਆ ਜਿਹੜਾ ਉਹ ਤੋਂ ਬਾਅਦ ਹੀ ਬੋਲਾਂਗੇ ਭਾਈ। ਅੰਨਾ ਪ੍ਰਬੰਧਕ ਕਹਿੰਦੇ ਵੀ ਕੱਲੀਆਂ ਕਬੱਡੀਆਂ ਤੇ ਜਿਹਨੇ ਪੈਸੇ ਲਾਉਣੇ ਆ ਉਹ ਲੱਗਣਗੇ, ਹੋਰ ਕਿਸੇ ਦੇ ਸਨਮਾਨ ਜਿਹੜੇ ਬਾਅਦ ਚੋਂ ਤੇ ਰੁਪਈਏ ਜਿਹੜੇ ਉਹ ਨਗਦੋ ਨਗਦ ਪੁੱਜਦੇ ਜਿਹੜੇ ਕੀਤੇ ਜਾਣੇ ਆ। ਜੱਗੂ ਦੇ ਜੱਫੇ ਤੇ 5000 ਰੁਪਈਆ ਕੁਲਵਿੰਦਰ ਸਿੰਘ ਭੀਖੀ ਉਹਨਾਂ ਬਣਿਓ ਜਿਹੜਾ ਦਿੱਤਾ ਜਾਣਾ। ਆ ਫੜੋ ਜੀ ਮਾਇਆ ਦੇ ਗੱਫੇ, ਜੱਗੂ ਦੇ ਇੱਕ ਜੱਫੇ ਤੇ 5000 ਹੈ, ਪਰ ਗੁਰਪ੍ਰੀਤ ਬਰੇ ਸਾਹਿਬ ਦਾ ਨੌਵੇਂ ਪਾਤਸ਼ਾਹ ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਦੀ ਚਰਨ ਮੁਬਾਰਕ ਧਰਤੀ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ ਵੇਖਦੇ ਆ। ਬਰੇ ਸਾਹਿਬ ਦੀ ਧਰਤੀ ਹੈ, ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ ਮੇਰੇ ਵੀਰੋ 3 ਮਹੀਨਿਆਂ ਦਾ ਸਮਾਂ ਬਰੇ ਸਾਹਿਬ ਦੇ ਵਿੱਚ ਬਤੀਤ ਕੀਤਾ ਹੈ। ਇਤਿਹਾਸਕ ਧਰਤੀ ਹੈ ਸਾਡੇ ਵਾਲਿਆ। ਲੱਭੂ ਫੇਰ ਆ ਗਿਆ।
ਲੱਭੂ ਫੇਰ ਆ ਗਿਆ, ਜਾਦੂ ਦਾ ਵੀਰ ਆ ਗਿਆ ਮੇਰੇ ਪੰਜਾਬੀ ਵੀਰੋ। ਸਰਦਾਰ ਅਮਰਜੀਤ ਸਿੰਘ ਚਾਹਲ ਦੇ ਪੁੱਤਰ ਦੀ ਰੇਡ ਇਸ ਵੇਲੇ ਖੇਡ ਮੈਦਾਨ ਵਿੱਚ ਪੈਂਦੀ ਹੈ।
ਓਏ ਤੁਹਾਡਾ ਚਹੇਤਾ, ਤੁਹਾਡਾ ਚਹੇਤਾ, ਤੁਹਾਡਾ ਚਹੇਤਾ, ਤੁਹਾਡਾ। ਆ ਜੱਫਾ 5000 ਦਾ, ਆ ਜੱਫਾ 5000 ਦਾ, ਆ ਜੱਫਾ 5000 ਦਾ।
ਇਹ
ਲੈ ਵੀ ਮਾਈਕਲ ਬਾਈ,
ਕੁਲਵਿੰਦਰ ਸਿੰਘ ਭੀਖੀ ਬਣੀਆਂ 5000 ਰੈਂਬੋ ਦੇ ਲਈ ਪੈਦਾ ਹੋਇਆ।
ਲੈ ਵੀ ਹੱਕ ਮਾਰੀਆ ਕੋਚ ਸਾਹਿਬ ਆ ਜਾਣ ਜੀ, ਮੇਰੀ ਬੇਨਤੀ ਆ 5000 ਰੁਪਏ ਸਾਡੇ।
ਆਓ ਸਾਹਮਣੇ ਮਾਨਸਾ ਜ਼ਿਲ੍ਹੇ ਦੇ ਵਿੱਚ ਜਨਮਿਆ ਅਨਮੋਲ ਹੀਰਾ, ਖੇਡਦਾ ਦਲੇਰੀ ਨਾਲ ਚੱਕ ਲਈ ਸ਼ੇਰ ਦਾ ਸ਼ੀਰਾ। ਜੱਫਾ ਕਹਿੰਦੇ ਬੱਬੂ ਝਨੇੜੀ ਦਾ, ਜੱਫਾ ਕਹਿੰਦੇ ਬੱਬੂ ਝਨੇੜੀ ਦਾ। ਭੀਖੀ ਵਾਲਿਓ ਹੁਣ ਤਾਂ ਕਹਿ ਦਿਓ ਜੱਫੇ ਤੇ ਜੱਫਾ, ਜੇ ਨਜ਼ਾਰਾ ਆਉਂਦਾ ਇੱਕ ਵਾਰੀ ਫੇਰ। ਅੱਜ ਮੇਲਾ ਬਣ ਗਿਆ।
ਕੋਈ ਗੱਲ ਨਹੀਂ ਮੇਰਾ ਬਾਈ, ਆਏ ਨਾ ਕਰੋ ਯਾਰ, ਗਰਾਊਂਡ ਕਲੀਅਰ ਰੱਖੋ। ਪ੍ਰਬੰਧਕਾਂ ਨੇ ਪਹਿਲਾਂ ਆਖਿਆ ਜਿਹਦਾ ਸ਼ਕਤੀ ਵਾਟਰ ਵੀ ਤਾਂ ਉਹ ਗਰਾਊਂਡ 'ਚ ਨਾ ਆਵੇ। ਤੁਹਾਡੇ ਚਰਨਾਂ ਦੇ ਵਿੱਚ ਹੱਥ ਬੰਨ੍ਹ ਕੇ ਬੇਨਤੀ ਹੈ। ਇਹ ਹਾਕਮ ਵਾਲੀ ਜੱਗੂ ਨੇ ਮੇਰੇ ਵੀਰੋ, ਇਹ ਪੈਸਿਆਂ ਪਿੱਛੇ ਨਹੀਂ ਆਇਆ। ਇਹ ਹਾਕਮ ਵਾਲੀ ਹੈ ਜੱਗੂ, ਜਿੱਥੇ ਲਾਉਂਦਾ ਦਿਲ ਤੋਂ ਲਾਉਂਦਾ ਤੇ ਜਿਹਦੇ ਨਾਲ ਨਿਭਾਉਂਦਾ ਉਹ ਦਿਲ ਤੋਂ ਨਿਭਾਉਂਦਾ ਮੇਰੇ ਵੀਰੋ। ਲਓ ਸੋਹਣੇ ਰੇਡ ਪੈਂਦੀ ਆ, ਗਰਾਊਂਡ ਕਲੀਅਰ ਰੱਖੋ।
ਇਹ ਤੇ ਉਹ ਗੱਲ ਹੈ,
ਗੁਰੂ ਸਰੀਆ, ਗੁਰੂ ਸਰੀਆ, ਗੁਰੂ ਸਰੀਆ ਸੁਖਬੀਰ ਫੇਰ ਵਧਿਆ ਹੋਇਆ। ਰੈਂਬੋ ਤਿਆਰ ਹੈ, ਗੋਪੀ ਤਿਆਰ ਹੈ, ਸਗਨੀ ਹੈ, ਨਾਲ ਕਹਿੰਦੇ ਸਮਾ ਵਾਲਾ ਸੱਤੀ। ਹੁਣ ਚੌਂ ਜਾਫੀ ਔਰ ਰੈਂਬੋ, ਰੈਂਬੋ, ਰੈਂਬੋ ਫੇਰ ਸਰਦਾਰ ਪਹਿਲਵਾਨ ਦਾ ਪੁੱਤਰਾ ਮੇਰੇ ਵੀਰੋ, ਪਰ ਗੁਰੂ ਸਰੀਆ ਸੁਖਬੀਰ ਕਹਿੰਦੇ ਇਸ ਵੇਲੇ ਤਕੜਾ ਨੰਬਰ ਆਪਣੀ ਟੀਮ ਦੇ ਲਈ ਜੋੜਦਾ ਹੋਇਆ ਹੈ।
ਗੁਰਪ੍ਰੀਤ ਆ ਗਿਆ ਮੇਰੇ ਵੀਰ, ਗੁਰਪ੍ਰੀਤ ਆ ਗਿਆ। ਲੈ ਵੀ ਸਾਊਂਡ ਵਾਲਿਆ ਥੋੜੀ ਬੇਸ ਘਟਾ ਦੇ ਵੀਰਿਆ। ਕਬੱਡੀ ਪਾਉਣ ਦੇ ਲਈ ਗੁਰਪ੍ਰੀਤ ਬਰੇ ਦੀ ਧਰਤੀ ਹੈ, ਮਣੀ ਗਿੱਲ ਦਾ ਪੇਂਡੂ ਹੈ, ਖੇਡ ਆਇਆ ਵਿਦੇਸ਼ਾਂ ਦੀ ਧਰਤੀ ਤੇ। ਲੋਕੀ ਕਹਿੰਦੇ ਪ੍ਰੀਤ ਦਾ ਸਾਥੀ ਰੇਡਰ ਨੰਬਰ ਲੈ ਕੇ ਵਾਪਸ ਚਲਾ ਗਿਆ। ਜਿਸ ਧਰਤੀ ਤੇ ਨੌਵੇਂ ਪਾਤਸ਼ਾਹ ਦੇ ਚਰਨ ਪਏ ਹੋਣ, ਨੌਵੇਂ ਪਾਤਸ਼ਾਹ ਨੇ ਵਰਦਾਨ ਦਿੱਤਾ ਹੋਵੇ, ਉਹ ਕਿੱਡੀ ਭਾਗਾਂ ਵਾਲੀ ਧਰਤੀ ਹੈ ਮੇਰੇ ਵੀਰੋ। ਖੀਵੇ ਵਾਲਾ ਕਹਿੰਦੇ ਯਾਦੂ ਕਬੱਡੀ ਕਬੱਡੀ ਕਰਦਾ, ਪਰ ਕੌਣ ਹੈ? ਸਾਡੇ ਲਾਣੇ ਜਿਉਣੇ ਸੁੱਚਿਆਂ ਦੇ, ਸਾਡੇ ਮਿਰਜੇ ਰਾਂਝੇ ਜੰਮਦੇ ਨਹੀਂ, ਸਾਡੇ ਲਾਣੇ ਜਿਉਣੇ ਸੁੱਚਿਆਂ ਦੇ।
ਸਾਡੇ ਮਿਰਜੇ ਜੰਮਦੇ ਨਹੀਂ ਮੇਰੇ ਵੀਰੋ। ਇਸ ਵੇਲੇ ਕਹਿੰਦੇ ਰੇਡਰ ਨੌਜਵਾਨ ਨੰਬਰ ਆਪਣੀ ਟੀਮ ਦੇ ਲਈ ਜੋੜਦਾ ਹੋਇਆ। ਮੇਰਾ ਭਰਾ ਬਣ ਕੇ ਮੇਰੀ ਬੇਨਤੀ ਹੈ, ਗਰਾਊਂਡ ਥੋੜਾ ਕਲੀਅਰ ਰੱਖਾਂਗੇ। ਓਏ ਭੀਖੀ ਵਾਲੋ, ਆਇਆਂ ਦਾ ਮੁੱਲ ਮੁੜ ਗਿਆ ਕਿ ਨਹੀਂ? ਆਇਆਂ ਦਾ ਮੁੱਲ ਮੁੜ ਗਿਆ ਮੇਰੇ ਵੀਰੋ। ਆਹ ਮੈਚ ਕਹਿੰਦੇ ਬੜਾ ਫਸਮਾ ਖੇਡਿਆ ਜਾ ਰਿਹਾ ਖੇਡ ਮੈਦਾਨ ਵਿੱਚ। ਪਹਿਲਾ ਕੁਆਟਰ ਹੈ, ਭਾਈ ਰੂਪਾ ਤੇ ਚੱਠੇ ਵਾਲੇ ਦੀਆਂ ਟੀਮਾਂ ਵੀ ਆ ਲੈਣ। ਰਵੀ ਸਰੋਏ ਵੀ ਕਹਿੰਦੇ ਹਾਕਮ ਵਾਲੀਏ ਰੈਂਬੋ ਜਾਫੀ ਦਾ ਜੁੰਡੀ ਦਾ ਜਰ ਪੁੱਜਿਆ ਹੋਇਆ ਮੇਰੇ ਵੀਰੋ। ਬਹੁਤ ਬਹੁਤ ਧੰਨਵਾਦ ਰਵੀ ਸਰੋਏ। ਇੰਸਟਾਗ੍ਰਾਮ ਤੇ ਗੱਲਾਂ ਹੁੰਦੀਆਂ, ਰਵੀ ਸਰੋਏ 503 ਐਡੀ ਬਣੀ ਹੋਈ ਹੈ, ਪਰ ਸਾਹਮਣੇ ਰੇਡ ਇਸ ਵੇਲੇ ਖੇਡ ਮੈਦਾਨ ਵਿੱਚ ਫੇਰ ਪੈਂਦੀ ਹੈ।
ਕਬੱਡੀ ਫੇਰ ਪੈਂਦੀ ਹੈ। ਕਬੱਡੀ ਹਰਿਆਣਾ ਪੰਜਾਬ ਦੇ ਚਰਚੇ ਹੁੰਦੇ ਇੰਸਟਾਗ੍ਰਾਮ ਤੇ। ਰਵੀ ਸਰੋਏ ਦੀ ਚੜ੍ਹਾਈ ਬੜੀ ਹੈ, ਪਰ ਹੁਣ ਗੱਲ ਕਿਹੋ ਜਿਹੀ ਹੈ?
ਫਤਿਹ।
ਉਹ ਭੀਖੀ ਵਾਲਿਓ ਕੀ ਹਾਲੇ ਚੱਲਿਆ ਫਿਰ?
ਨਜ਼ਾਰਾ ਆਉਂਦਾ ਕਿ ਨਹੀਂ, ਇੱਕ ਵਾਰੀ ਦੱਸਿਓ। ਜੱਫੇ ਵੀ ਲੱਗਦੇ, ਕਬੱਡੀਆਂ ਵੀ ਪੈਂਦੀਆਂ, ਦੁੱਖ ਵੀ ਟੁੱਟਦੇ ਤੇ ਕਬੱਡੀ ਪਾਉਣ ਦੇ ਲਈ ਨੌਜਵਾਨ ਸਮਾਓ ਵਾਲਾ ਫੇਰ ਵੱਧ ਗਿਆ। ਕਬੱਡੀ ਤਰਨਾ, ਆਓ ਵੇਖਦੇ ਆ ਕਬੱਡੀ ਕਬੱਡੀ। ਬੱਬੂ ਝਨੇੜੀ ਮਨਪ੍ਰੀਤ ਮਿੱਡੇ ਦਾ ਯਾਰ, ਅੱਜ ਕਹਿੰਦੇ ਮਨਪ੍ਰੀਤ ਮਿੱਡੇ ਦਾ ਬਰਥਡੇ ਹੈ, ਉਹਦਾ ਸਾਥੀ ਹੈ, ਆਹ ਬੱਲੇ ਬੱਲੇ ਕਰਾਉਂਦਾ ਹੈ, ਖੇਡ ਮੈਦਾਨ ਦੇ ਵਿੱਚ ਮੇਲਾ ਨਚਾਉਂਦਾ ਹੈ। ਝਨੇੜੀ ਵਾਲਾ ਪ੍ਰਦੀਪ, ਝਨੇੜੀ ਵਾਲਾ ਪ੍ਰਦੀਪ, ਝਨੇੜੀ ਵਾਲਾ
ਪ੍ਰਦੀਪ ਸਿੰਘ ਜੱਫਾ ਲਾ ਗਿਆ, ਪ੍ਰਦੀਪ ਕੁਮਾਰ ਜੱਫਾ ਲਾ ਗਿਆ ਝਨੇੜੀ ਵਾਲਾ ਮੇਰੇ ਵੀਰੋ। ਜਿਹੜੀ ਟੀਮ ਦਾ ਉਤਲਾ ਮੈਚ ਹੈ, ਉਹ ਟੀਮ ਬਾਹਰਲੇ ਪਾਸੇ ਰਹੇ ਤੇ ਪ੍ਰਬੰਧਕਾਂ ਨੇ ਬਹੁਤ ਅਨਾਉਂਸਮੈਂਟ ਕਰਵਾਤੀ। ਮੇਰਾ ਬਾਈ ਜਿਹੜੇ ਖੇਡਣੇ ਆ, ਕਿਰਪਾ ਕਰਕੇ ਇੱਕ ਪਾਸੇ ਹੋ ਜਾਈਏ। ਇੱਕ ਪਾਸੇ ਲੱਭੂ ਤੇ ਦੂਜੇ ਪਾਸੇ ਆ ਕਹਿੰਦੇ ਸੱਤੀ ਦਾ ਵੀਰ, ਇਹ ਸਗਨੀਆ ਸਮੋਹ ਪਿੰਡ ਵਾਲਾ, ਇਹ ਸਗਨੀਆ ਸਮੋਹ ਪਿੰਡ ਵਾਲਾ ਆ 500 ਦੇ ਮਾਣ ਲੈ ਵੀ ਤੇਰੇ ਲਈ ਸਗਨੀ ਦਿੱਤੇ ਜਾਣੇ ਆ। ਇਹ ਲੱਗਦਾ ਜ਼ੋਰ ਖੇਡ ਮੈਦਾਨ ਵਿੱਚ ਆਉਂਦੀ ਬੱਲੇ ਬੱਲੇ। ਆ ਦੋਵੇਂ ਪੁੱਤਰ ਕਹਿੰਦੇ ਚਹਿਲ ਫੈਮਿਲੀ ਦੇ ਐ, ਦੋਨੇ ਪੁੱਤਰ ਕਹਿੰਦੇ
ਚਹਿਲ ਫੈਮਿਲੀ ਦੇ ਮੈਨੂੰ ਲੱਗਦਾ ਜੱਫੇ ਦੋਨੇ ਪਾਸੇ ਬਰਾਬਰ ਹੈ।
ਮੇਰੇ ਵੀਰੋ। ਉਧਰ ਕ੍ਰਿਕਟ ਟੀਮ ਆਈ ਹੈ ਜੀ।
ਤੇ ਅਵਤਾਰ ਸਿੰਘ ਤਾਰੀ ਸਰਪੰਚ, ਉਹ ਪਹਿਲਾਂ ਬੱਬੂ ਦੇ ਲਈ 500 ਪੈਦਾ ਕਰ ਗਿਆ ਕਬੱਡੀ। ਫਿਰ ਕਹਿੰਦੇ ਗੁਰਪ੍ਰੀਤ ਬਰੇ ਸਾਦੀ ਧਰਤੀ ਦਾ, ਪਰ ਸ਼ੈਣੀ ਜਾਫੀ ਸਾਡੀ ਖੇਡ ਕਬੱਡੀ ਦਾ ਐਸ ਬੋਰਡ ਲਵਾਈ ਦੇ ਲਈ ਖੇਡਿਆ। ਉਹ ਭੀਖੀ ਵਾਲੋ ਕਿੱਦਾਂ ਫੇਰ ਤੇਰੇ ਯਾਰ ਦੀਆਂ ਫੁੱਲ ਰਿਪੋਰਟਾਂ।
ਉਧਰ ਸੈਂਕੀ ਸਮਾਓ ਕਹਿੰਦਾ ਸੱਤੀ ਦੇ ਜੱਫੇ ਦਾ ਆਪਾਂ 3100 ਦੇਵਾਂਗੇ ਮੇਰੇ ਵੀਰੋ। ਇਧਰ 500 ਦੇ ਮਾਨ ਸਨਮਾਨ, 1500 ਰੁਪਿਆ ਲੈ ਵੀ 1500 ਫੱਕਰ ਝੰਡੇ ਦੇ ਸੋਨੀ ਦੇ ਲਈ ਪਤਾ ਕਰ ਦੋ ਮੇਰੇ ਵੀਰੋ। ਓ ਬਾਈ ਦਿਲੋਂ ਦੱਸੋ ਕੀ ਹਾਲ ਚਾਲ ਆ ਭੀਖੀ ਵਾਲਾ?
ਇਧਰ
ਦਿਲ ਦੀਆਂ ਧੜਕਣਾਂ ਰੋਕ ਕੇ ਵੇਖਣ ਵਾਲਾ ਮੈਚ ਹੈ। ਉਹ ਟੀਮਾਂ ਆ ਗਈਆਂ ਕਸ਼ਮੀਰਾ ਜੀ ਭਾਈ।
ਭਾਈ ਰੂਪਾ ਤੇ ਚੱਠੇ ਵਾਲੇ ਦਾ ਮੈਚ ਹੋਣਾ ਹੈ। ਲੈ ਵੀ ਡਾਕਟਰ ਹੈਪੀ ਬਾਈ ਤੇ ਅਵਤਾਰ ਸਿੰਘ ਤਾਰੀ ਸਰਪੰਚ ਬਣੀਓ ਵੱਡੇ ਮਾਣ ਆ ਜਿਹੜੇ ਉਹ ਕਹਿੰਦੇ ਪੈਦੇ ਹੋ ਗਏ ਸੋਨੀ ਫੱਕਰ ਝੰਡੇ ਦੇ ਲਈ, ਸੋਨੀ ਫੱਕਰ ਝੰਡੇ ਦੇ ਲਈ।
ਉਧਰ ਸਮਾਉ ਦੀ ਕ੍ਰਿਕਟ ਟੀਮ ਵੱਲੋਂ ਵੀ ਕਹਿੰਦੇ ਵੱਡੇ ਮਾਨ ਸਤਿਕਾਰ ਸੱਤੀ ਹੋਣਾਂ ਦੇ ਮੇਰੇ ਵੀਰੋ ਕੀਤੇ ਜਾਣੇ ਆ। ਸਮਾਉ ਦੀ ਕ੍ਰਿਕਟ ਟੀਮ ਦਾ ਵੀ ਵਿਸ਼ੇਸ਼ ਤੌਰ ਤੇ ਬਹੁਤ ਬਹੁਤ ਧੰਨਵਾਦ ਆ ਮੇਰੇ ਵੀਰੋ। ਆ ਦੁਨੀਆ ਟਿਕੋ ਟਿਕੀ ਬੈਠੀ ਆ ਪ੍ਰਦੀਪ ਸਿੰਘ, ਹੁਣ ਮਾਰੋ ਝਾਤੀ, ਹੁਣ ਦੱਸਦਾ ਵੀ ਨੈਸ਼ਨਲ ਕਾਲਜ ਭੀਖੀ ਦੇ ਵਿੱਚ ਲੋਕਾਂ ਦਾ ਕਿੰਨਾ ਕੁ ਇਕੱਠ ਆ ਮੇਰੇ ਵੀਰੋ। ਉਧਰ ਲਾਈਵ ਵਾਲਿਆਂ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਆ ਜਿਹੜੇ ਅੱਜ ਕਬੱਡੀ ਕੱਪ ਲਾਈਵ ਤੱਕ ਰਹੇ ਮੇਰੇ ਵੀਰੋ। ਪਰ ਆ ਮੈਚ ਨੇ ਤੇ ਕਹਿੰਦੇ ਦੁੱਖ ਤੋੜਤੇ। ਆ ਮੈਚ ਕਹਿੰਦੇ ਭੀਖੀ ਦਾ ਯਾਦਗਾਰੀ ਮੈਚ ਆ। ਆ ਮੈਚ ਕਹਿੰਦੇ ਭੀਖੀ ਦਾ, ਇੱਕ ਵਾਰੀ ਕਹਿ ਦੋ ਫਿਰ, ਯਾਦਗਾਰੀ ਮੈਚ ਹੈ।
ਮਾਈਕਲ ਮੰਚ ਤੇ ਪਹੁੰਚੇ, ਮਾਈਕਲ ਪ੍ਰਧਾਨ।
ਦੇਖ ਲਓ ਸੱਤੀ ਕਿਵੇਂ ਕਰਨਾ, ਕਲੀਅਰ ਕਰ ਲਓ, ਮਾੜੀ ਡਿਸਕਸ ਕਰ ਲਓ ਕਿਰਾਂ।
ਅਗਲੇ ਮੈਚ ਦੀਆਂ ਟੀਮਾਂ ਤਿਆਰ ਹੈ ਜੀ ਦੋਨੋਂ, ਚੱਠੇ ਵਾਲਾ ਤੇ ਭਾਈ ਰੂਪਾ। ਇਹ ਜਿਹੜਾ ਮੈਚ ਖੇਡਿਆ ਜਾਣਾ ਹੈ, ਚੱਠੇ ਵਾਲਾ ਤੇ ਭਾਈ ਰੂਪਾ, ਆਹ ਮੈਚ ਦੇ ਵਿੱਚ ਜ਼ੋਰ ਦੋਨੇ ਪਾਸਿਆਂ ਤੋਂ ਹੋ ਗਿਆ ਮੇਰੇ ਵੀਰੋ, ਜ਼ੋਰ ਦੋਨੇ ਪਾਸਿਆਂ ਤੋਂ ਹੋ ਗਿਆ। ਚੱਠੇ ਵਾਲਾ ਤੇ ਭਾਈ ਰੂਪਾ, ਇਹ ਵੀ ਟੀਮਾਂ ਜਿਹੜੀਆਂ ਤਿਆਰ ਰਹਿਣਗੀਆਂ, ਇਹ ਵੀ ਟੀਮਾਂ ਜਿਹੜੀਆਂ ਤਿਆਰ ਰਹਿਣਗੀਆਂ।
ਰੱਤਾ ਤੇ ਝਾੜੋਂ ਜ਼ੋਰ ਬਸਰਮ ਹੁੰਦਾ ਹੈ।
ਮੈਚ ਸਮਾਪਤ ਹੈ।
ਅਮਰਿੰਦਰ ਜੀ, ਦੱਸਿਓ।
ਸਮਾਪਤ ਹੈ।
ਥੋੜੀ ਸੱਟ ਲੱਗ ਗਈ ਚੱਕਾਂ ਵਾਲੇ ਸਿਰੇ ਦੇ ਮੇਰੇ ਖਿਆਲ ਨਾਲ। ਇਦਾਂ ਹੀ ਆ ਰਾਜ ਮਿਹਰ ਕਰੇ ਸੱਚੇ ਪਾਤਸ਼ਾਹ ਯਾਰਾ। ਚੱਕ ਵਾਲੀ ਸ਼ੇਰ ਵਾਲਾ ਸੀਰਾ ਸੱਟਾਂ ਫੇਟਾਂ ਤੋਂ ਉੱਭਰ ਕੇ ਫੇਰ ਇਹਨਾਂ ਖੇਡ ਮੈਦਾਨਾਂ ਵਿੱਚ ਮੇਰੇ ਵੀਰੋ ਆਇਆ ਸੀ। ਅੱਜ ਫੇਰ ਥੋੜੀ ਹਲਕੀ ਸੱਟ ਲੱਗੀ ਹੈ। ਲੈ ਵੀ ਸੀਰਿਆ, ਠੀਕ ਹੈ ਕਰੀ ਦੱਸੀਂ ਸੋਹਣਿਆ। ਚੱਠੇ ਵੱਲੋਂ ਤੇ ਭਾਈ ਰੂਪਾ ਜਿਹੜੀ।